ਸਤਿ ਸ਼੍ਰੀ ਅਕਾਲ ਜੀ, today punjab weather ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਮੌਸਮ ਦੀ ਗੱਲ ਕਰਦੇ ਹਾਂ ਕਿ ਅਗਲੇ 4-5 ਘੰਟਿਆਂ ਦੇ ਵਿੱਚ ਮੌਸਮ ਦੇ ਵਿੱਚ ਕੀ ਤਬਦੀਲੀ ਆ ਸਕਦੀ ਆ, ਕਿਹੜੀ ਕਿਹੜੀ ਜਗ੍ਹਾ ਦੇ ਉੱਤੇ ਗਰਜ ਚਮਕ ਵਾਲੇ ਬੱਦਲ ਦੇਖਣ ਨੂੰ ਮਿਲ ਸਕਦੇ ਨੇ, ਤੇਜ਼ ਹਨੇਰੀ ਵਾਲਾ ਮੌਸਮ ਦੇਖਣ ਨੂੰ ਮਿਲ ਸਕਦਾ, ਕਿਉਂਕਿ ਲਗਾਤਾਰ ਪੰਜਾਬ ਦੇ ਉੱਤੇ ਪੂਰਬੀ ਹਵਾਵਾਂ ਦਾ ਰੁਖ ਦੇਖਣ ਨੂੰ ਮਿਲ ਰਿਹਾ। ਪੂਰਬੀ ਹਵਾਵਾਂ ਨਮੀ ਭਰੀਆਂ ਹਵਾਵਾਂ ਹੁੰਦੀਆਂ ਨੇ, ਜਿਸ ਦੇ ਚੱਲਦੇ ਗਰਜ ਚਮਕ ਵਾਲੇ ਬੱਦਲ ਦੇਖਣ ਦੀ ਸੰਭਾਵਨਾਵਾਂ ਵੱਧ ਜਾਂਦੀਆਂ ਨੇ। ਤੇ ਜਿਵੇਂ ਕਿ ਆਪਾਂ ਸਵੇਰ ਤੋਂ ਦੇਖਦੇ ਹਾਂ ਕਿ ਹਵਾਵਾਂ ਦੀ ਗਤੀ ਨੂੰ ਠੱਲ੍ਹ ਮਿਲੀ ਹੋਈ ਸੀ ਤੇ ਹੁਣ ਜਿਹੜੀਆਂ ਆਉਂਦੇ ਘੰਟਿਆਂ ਨੂੰ ਹਵਾਵਾਂ ਦੀ ਗਤੀ ਥੋੜ੍ਹੀ ਜਿਹੀ ਤੇਜ਼ ਹੋ ਸਕਦੀ ਹੈ। ਤੇ ਤੁਸੀਂ ਸਿੱਧੀਆਂ ਸੈਟੇਲਾਈਟ ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਪੰਜਾਬ ਦੇ ਦੱਖਣ ਪੂਰਬੀ ਹਿੱਸੇ ਦੇ ਵਿੱਚ ਇੱਕ ਵਾਰ ਫਿਰ ਤੋਂ ਬੱਦਲਵਾਈ ਉੱਠਣੀ ਸ਼ੁਰੂ ਹੋਈ ਹੈ। ਇੱਕ ਪਾਸੇ ਪੰਜਾਬ ਦੇ ਦੱਖਣ ਪੂਰਬੀ ਹਿੱਸੇ ਤੇ ਦੂਜੇ ਪਾਸੇ ਪੱਛਮ ਉੱਤਰ ਪੱਛਮੀ ਹਿੱਸੇ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਆ। ਲੇਕਿਨ ਆਪਾਂ ਨੂੰ ਜ਼ਿਆਦਾਤਰ ਸੰਭਾਵਨਾਵਾਂ ਨੇ ਕਿ ਪੰਜਾਬ ਦੇ ਦੱਖਣ ਪੱਛਮੀ ਹਿੱਸੇ ਦੇ ਵਿੱਚ ਜਿਹੜੀ ਆਪਾਂ ਨੂੰ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਜਿਵੇਂ ਕਿ ਤੁਹਾਨੂੰ ਸਵੇਰ ਦੇ ਮੌਸਮੀ ਅਪਡੇਟ ਦੇ ਵਿੱਚ ਦੱਸਿਆ ਸੀ ਕਿ ਇਹਨਾਂ ਹਿੱਸਿਆਂ ਦੇ ਵਿੱਚ ਆਪਾਂ ਨੂੰ ਬੱਦਲਵਾਈ, ਗਰਜ ਚਮਕ ਵਾਲੇ ਬੱਦਲ ਦੇਖਣ ਨੂੰ ਮਿਲ ਸਕਦੇ ਨੇ, ਕਿਉਂਕਿ ਟੈਂਪਰੇਚਰ ਹੁਣ ਜ਼ਿਆਦਾ ਆ। ਜ਼ਿਆਦਾਤਰ ਸੰਭਾਵਨਾ ਕਿ ਲੁਧਿਆਣੇ ਤੇ ਬਰਨਾਲੇ ਦੇ ਕੁਝ, ਮਲੇਰਕੋਟਲਾ ਤੇ ਸੰਗਰੂਰ ਦੇ ਕੁਝ ਕੁ ਹਿੱਸੇ, ਫਤਿਹਗੜ੍ਹ ਦੇ ਵਿੱਚ ਤੇ ਰੂਪਨਗਰ ਤੇ ਪਟਿਆਲਾ ਦੇ ਵਿੱਚ ਆਪਾਂ ਨੂੰ ਮੌਸਮੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ ਅਗਲੇ 4-5 ਘੰਟਿਆਂ ਦੇ ਵਿੱਚ। ਤੇ ਜੇਕਰ ਹੁਣ ਇਹ ਸਿਸਟਮ ਦਾ ਪ੍ਰਭਾਵ, ਤਾਂ ਇਹ ਸਿਸਟਮ ਦਾ ਪ੍ਰਭਾਵ ਸੀਮਿਤ ਇਲਾਕਿਆਂ ਦੇ ਵਿੱਚ, ਜ਼ਿਆਦਾਤਰ ਇਲਾਕੇ ਜਿਹੜੇ ਲੁਧਿਆਣੇ, ਮਲੇਰਕੋਟਲੇ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲ ਸਕਦਾ। ਤੇ ਫਿਲਹਾਲ ਦੀ ਘੜੀ ਹਲਕੀ ਫੁਲਕੀ ਬੱਦਲਵਾਈ, ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਬਣਨੀ ਸ਼ੁਰੂ ਹੋਈ ਆ, ਜਿਵੇਂ ਕਿ ਮਲੇਰਕੋਟਲੇ ਦੇ ਕੁਝ ਕੁ ਇਲਾਕੇ, ਲੁਧਿਆਣਾ, ਚੰਡੀਗੜ੍ਹ, ਰੂਪਨਗਰ ਵਰਗੇ ਸ਼ਹਿਰ ਦੇ ਵਿੱਚ ਬਣਨੀ ਸ਼ੁਰੂ ਹੋਈ ਆ। ਹੁਣ ਜਿਹੜਾ ਉੱਤਰ ਪੱਛਮੀ ਇਲਾਕਿਆਂ ਦੇ ਵਿੱਚ ਜਿਹੜਾ ਇਹ ਸਿਸਟਮ ਬਣਿਆ, ਇਹ ਕੋਈ ਜ਼ਿਆਦਾ ਪ੍ਰਭਾਵ ਨਹੀਂ ਪਾਵੇਗਾ, ਭਾਵ ਹਲਕੀ ਫੁਲਕੀ ਬੱਦਲਵਾਈ, ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਇਹਨਾਂ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਇਸ ਦਾ ਜੇ ਇਸ ਨੇ ਆਪਦਾ ਦਾਇਰਾ ਵਧਾਇਆ ਇਹ ਸਿਸਟਮ ਨੇ, ਤਾਂ ਇਹ ਲਗਭਗ ਅੰਮ੍ਰਿਤਸਰ ਅਤੇ ਤਰਨਤਾਰਨ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਦੀ ਆਵਾਜਾਈ ਦਿਖਾ ਸਕਦਾ ਹੈ। ਤੇ ਉੱਤਰ ਪੂਰਬੀ ਇਲਾਕੇ ਦੀ ਗੱਲ ਕਰੀਏ ਤਾਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਦੇ ਵਿੱਚ, ਹੁਸ਼ਿਆਰਪੁਰ ਦੇ ਜਿਹੜੇ ਨਾਲ ਸਰਹੱਦੀ ਨਾਲ ਲੱਗਦੇ ਇਲਾਕੇ ਨੇ, ਜਿਵੇਂ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਇਲਾਕੇ ਨੇ, ਉਹਨਾਂ ਇਲਾਕਿਆਂ ਦੇ ਵਿੱਚ ਆਪਾਂ ਨੂੰ ਟੁੱਟਵੇਂ ਰੂਪ ਦੇ ਵਿੱਚ ਬੱਦਲਾਂ ਦੀ ਆਵਾਜਾਈ ਦੇਖਣ ਨੂੰ ਮਿਲੇਗੀ। ਜੇ ਹੁਣ ਜੇਕਰ ਗੱਲ ਕਰੀਏ ਦੱਖਣ ਪੱਛਮੀ ਇਲਾਕਿਆਂ ਦੀ ਗੱਲ ਕਰੀਏ ਤਾਂ ਦੱਖਣ ਪੱਛਮੀ ਇਲਾਕਿਆਂ ਦੇ ਵਿੱਚ ਜਿਵੇਂ ਇਹ ਇਲਾਕੇ ਲਗਭਗ ਮੌਸਮ ਇਹਨਾਂ ਇਲਾਕਿਆਂ ਦੇ ਵਿੱਚ ਸਾਫ਼ ਰਹੇਗਾ, ਮੌਸਮ ਦੀ ਕੋਈ ਜ਼ਿਆਦਾ ਅਪਡੇਟ ਨਹੀਂ ਹੈ। ਮੌਸਮ ਭਾਵ ਤੇਜ਼ ਗਰਮੀ ਦਾ ਅਹਿਸਾਸ ਦੇਖਣ ਨੂੰ ਮਿਲੂਗਾ ਇਹਨਾਂ ਇਲਾਕਿਆਂ ਦੇ ਵਿੱਚ। ਜਿੱਥੇ ਜੇਕਰ ਹੁਣ ਦੱਖਣ ਪੂਰਬੀ ਇਲਾਕਿਆਂ ਦੀ ਗੱਲ ਕਰਦੇ ਤਾਂ ਇੱਥੋਂ ਆਪਾਂ ਨੂੰ ਗਰਮੀ ਤੋਂ ਹਲਕੀ ਫੁਲਕੀ ਰਾਹਤ ਮਿਲੇਗੀ 2-4 ਘੰਟੇ ਲਈ। ਬਾਕੀ ਜੇਕਰ ਸਾਡੇ ਕੋਲ ਕੋਈ ਹੋਰ ਨਵੀਂ ਅਪਡੇਟ ਆਉਂਦੀ ਆ, ਅਸੀਂ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ ਜੀ।